ਤਾਂ ਲਗਾਤਾਰ ਤੁਸੀਂ ਬਣੇ ਹੋਏ 24x7 Punjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰੂਬੀ ਗਰੋਵਰ। ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਜਿਹੜੀ ਕਿ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀਆਂ ਨੇ, ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹਿਮਾਚਲ ਪ੍ਰਦੇਸ਼ ਦੇ ਮਨਾਲੀ ਦੇ ਵਿੱਚ ਬੀਤੀ ਰਾਤ ਹੜ੍ਹ ਆ ਗਿਆ ਤੇ ਬੱਦਲ ਫਟਣ ਕਰਕੇ ਜੋ ਹੈ ਕਾਫੀ ਭਾਰੀ ਬਰਸਾਤ ਉੱਥੇ ਹੋਈ, ਜਿਸ ਤੋਂ ਬਾਅਦ ਅੰਜਨੀ ਮਹਾਦੇਵ ਨਾਲੇ ਦੇ ਵਿੱਚ ਜੋ ਹੈ ਹੜ੍ਹ ਆ ਗਿਆ ਤੇ ਹੜ੍ਹ ਦੇ ਕਰਕੇ ਜੋ ਹੈ ਇੱਕ ਘਰ ਡਿੱਗ ਗਿਆ ਤੇ ਪੂਰੀ ਤਰ੍ਹਾਂ ਨਾਲ ਜੋ ਘਰ ਨੁਕਸਾਨਿਆ ਗਿਆ। ਫਿਲਹਾਲ ਇਹ ਦੱਸਿਆ ਜਾ ਰਿਹਾ ਕਿ ਕੋਈ ਵੀ ਜਾਨੀ ਨੁਕਸਾਨ ਦੀ ਜੋ ਖਬਰ ਹੈ ਸਾਹਮਣੇ ਨਹੀਂ ਆ ਰਹੀ ਹੈ, ਲੇਕਿਨ ਲੋਕਾਂ ਵਿੱਚ ਜੋ ਹੈ ਦਹਿਸ਼ਤ ਦਾ ਮਾਹੌਲ ਜੋ ਹੈ ਕਾਫੀ ਜ਼ਿਆਦਾ ਇਸ ਵੇਲੇ ਪਾਇਆ ਜਾ ਰਿਹਾ। ਉੱਥੇ ਲੇਹ ਮਾਰਗ ਜਿਹੜਾ ਹੈਗਾ, ਲੇਹ ਹਾਈਵੇ ਜੋ ਹੈ ਪੂਰੀ ਤਰ੍ਹਾਂ ਨਾਲ ਬੰਦ ਹੋ ਚੁੱਕਿਆ ਹੈ। ਪ੍ਰਸ਼ਾਸਨ ਵੱਲੋਂ ਲਗਾਤਾਰ ਵਾਰਨਿੰਗਸ ਦਿੱਤੀਆਂ ਜਾ ਰਹੀਆਂ ਨੇ, ਅਲਰਟ ਸਾਹਮਣੇ ਆ ਰਹੇ ਨੇ। ਹਿਮਾਚਲ ਪ੍ਰਦੇਸ਼ ਦੇ ਕੁੱਲੂ ਜ਼ਿਲ੍ਹੇ ਦੇ ਸੈਰ ਸਪਾਟਾ ਸ਼ਹਿਰ ਮਨਾਲੀ ਦੇ ਅੰਜਨੀ ਮਹਾਦੇਵ ਨਾਲੇ ਵਿੱਚ ਬੀਤੀ ਰਾਤ ਹੜ੍ਹ ਆ ਗਿਆ, ਜਿਸ ਕਾਰਨ ਮਨਾਲੀ ਲੇਹ ਸੜਕ ਤੇ ਭਾਰੀ ਮਾਤਰਾ ਵਿੱਚ ਮਲਬਾ ਡਿੱਗ ਗਿਆ। ਇਸ ਕਾਰਨ ਇਹ ਸੜਕ ਆਵਾਜਾਈ ਲਈ ਪੂਰੀ ਤਰ੍ਹਾਂ ਬੰਦ ਹੋ ਗਈ ਹੈ। ਇਹ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਬੱਦਲ ਫਟਣ ਦੇ ਕਰਕੇ ਇਲਾਕੇ ਵਿੱਚ ਭਾਰੀ ਮੀਂਹ ਪਿਆ, ਜਿਸ ਕਾਰਨ ਅੰਜਨੀ ਮਹਾਦੇਵ ਨਾਲੇ ਵਿੱਚ ਹੜ੍ਹ ਆ ਗਿਆ। ਨਾਲੇ ਵਿੱਚ ਆਏ ਹੜ੍ਹ ਦੇ ਨਾਲ ਇੱਕ ਘਰ ਵੀ ਡਿੱਗ ਗਿਆ, ਜੋ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ ਹੈ। ਅਜੇ ਤੱਕ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਕੋਈ ਸੂਚਨਾ ਨਹੀਂ ਮਿਲੀ ਹੈ। ਇੱਥੇ ਦੱਸ ਦਈਏ, ਬੱਦਲ ਫਟਣ ਕਾਰਨ ਹਿਮਾਚਲ ਪ੍ਰਦੇਸ਼ ਦੇ ਮਨਾਲੀ ਵਿੱਚ ਹੜ੍ਹ ਆ ਗਿਆ ਤੇ ਲੇਹ ਹਾਈਵੇ ਬੰਦ ਹੋ ਗਿਆ ਹੈ। ਸੈਲਾਨੀਆਂ ਤੇ ਸਥਾਨਕ ਲੋਕ ਪ੍ਰਭਾਵਿਤ ਹੋਣ ਕਰਕੇ ਬਚਾਅ ਟੀਮਾਂ ਨੂੰ ਤਿਆਰ ਰੱਖਿਆ ਗਿਆ ਹੈ। ਪ੍ਰਸ਼ਾਸਨ ਵੱਲੋਂ ਸੁਰੱਖਿਅਤ ਰਹਿਣ ਤੇ ਅਗਲੇ ਨੋਟਿਸ ਤੱਕ ਖੇਤਰ ਦੀ ਯਾਤਰਾ ਕਰਨ ਤੋਂ ਬਚਣ ਲਈ ਚੇਤਾਵਨੀ ਜਾਰੀ ਕੀਤੀ ਗਈ ਹੈ। ਇੱਥੇ ਦੱਸ ਦਈਏ, ਨਾਲੇ ਵਿੱਚ ਹੜ੍ਹ ਆਉਣ ਕਾਰਨ ਇੱਥੋਂ ਦਾ ਇੱਕ ਹਾਈਡਰੋ ਪਾਵਰ ਪ੍ਰੋਜੈਕਟ ਵੀ ਨੁਕਸਾਨਿਆ ਗਿਆ ਹੈ। ਹੜ੍ਹ ਦਾ ਮਲਬਾ ਪ੍ਰੋਜੈਕਟ ਵਿੱਚ ਦਾਖਲ ਹੋ ਗਿਆ। ਹੜ੍ਹ ਤੋਂ ਬਾਅਦ ਸਥਾਨਕ ਕਿਸਾਨਾਂ ਦੀਆਂ ਉਪਜਾਊ ਜ਼ਮੀਨਾਂ ਤੇ ਸੇਬਾਂ ਦੇ ਬਾਗਾਂ ਨੂੰ ਵੀ ਨੁਕਸਾਨ ਪੁੱਜਿਆ ਹੈ। ਸਥਾਨਕ ਪ੍ਰਸ਼ਾਸਨ ਵੱਡੇ ਨੁਕਸਾਨ ਦਾ ਜਾਇਜ਼ਾ ਲੈਣ ਵਿੱਚ ਲੱਗਾ ਹੋਇਆ ਹੈ। ਇਸ ਦੇ ਨਾਲ ਹੀ ਪਲਚਨ ਪੁਲ ਤੇ ਸਾਰਾ ਮਲਬਾ ਤੇ ਵੱਡੇ ਵੱਡੇ ਪੱਥਰਾਂ ਕਰਕੇ 6 ਘੰਟਿਆਂ ਤੋਂ ਆਵਾਜਾਈ ਵਿੱਚ ਵਿਘਨ ਪਿਆ। ਇਸ ਦੀ ਸੂਚਨਾ ਮਿਲਣ ਤੋਂ ਬਾਅਦ ਬਾਰਡਰ ਰੋਡ ਸਰਵਿਸ ਯਾਨੀ ਕਿ BRO ਦੀ ਮਸ਼ੀਨਰੀ ਮੌਕੇ ਤੇ ਪੁੱਜੀ ਤੇ ਸੜਕ ਨੂੰ ਬਹਾਲ ਕਰਨ ਵਿੱਚ ਜੁਟੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਜਦੋਂ ਨਾਲੇ ਵਿੱਚ ਪਾਣੀ ਭਰ ਗਿਆ ਤਾਂ ਇਲਾਕੇ ਦੇ ਲੋਕ ਬਹੁਤ ਡਰ ਗਏ, ਕਿਉਂਕਿ ਪਿਛਲੇ ਸਾਲ ਵੀ ਬਾਰਿਸ਼ਾਂ ਦੌਰਾਨ ਇੱਥੇ ਭਾਰੀ ਤਬਾਹੀ ਹੋਈ ਸੀ।